ਭਾਟੀਆ ਸਾਹਿਬ ਦਾ ਟੈਲੀਫੋਨ ਗਿਆ ਮੈਨੂੰ, ਕਹਿੰਦੇ ਪ੍ਰਧਾਨ ਜੀ ਆਏ, ਸਾਡੀ ਨਾਲ ਲੜਾਈ ਹੋ ਗਈ ਆ। ਮੈਂ ਕੋਈ ਨਹੀਂ, ਮੈਂ ਆਉਣਾ। ਮੈਂ ਦੁਕਾਨ ਤੇ ਜਾ ਕੇ ਬਹਿ ਗਿਆ। ਬਹਿ ਗਿਆ ਤੇ ਇਹਨਾਂ ਨੇ ਦਰਖਾਸਤ ਲਿਖੀ, ਉਹਨਾਂ ਨੇ ਵੀ ਲਿਖੀ ਲੱਗੀ ਆ। ਇਹ ਥਾਣੇ ਦੇਣ ਵਾਸਤੇ ਗਏ। ਚੱਲ ਮੇਰੀ ਤਬੀਅਤ ਠੀਕ ਨਹੀਂ ਸੀ, ਇੱਕ ਤਾਂ ਮੈਨੂੰ ਬੁਖਾਰ ਬਹੁਤ ਜ਼ਿਆਦਾ ਸੀ, ਇੱਕ ਮੈਨੂੰ ਗੋਡੇ ਦੀ ਪ੍ਰੋਬਲਮ ਸੀ। ਇਹ ਮੈਨੂੰ ਕਹਿੰਦੇ ਤੁਸੀਂ ਇੱਥੇ ਬੈਠੋ। ਉਹਨਾਂ 'ਚ ਉਹਨੂੰ 16 17 ਜਣੇ ਆਏ ਆ। ਉਹਨਾਂ ਲੋਹੇ ਦੀਆਂ ਪਾਈਪਾਂ, ਕਿਰਪਾਨਾਂ, ਸੋਟੀਆਂ, ਉਹਨਾਂ ਨੇ ਮਾਰ ਮਾਰ ਕੇ ਦੁਕਾਨ ਦਾ ਬੁਰਾ ਹਾਲ ਕਰਤਾ, ਇੱਟਾਂ ਮਾਰੀਆਂ ਚਲਾਵੀਆਂ। ਮੈਨੂੰ ਸ਼ੱਕ ਕਿ ਯਾਰ ਮੇਰੇ ਇੱਥੇ ਕਿਰਪਾਨ ਵੱਜੀ ਹੈ ਤੇ ਜਾਂ ਮੇਰੇ ਇੱਟ ਵੱਜੀ। ਮੇਰੇ ਹੁਣ ਟਾਂਕੇ ਲੱਗੇ ਆ, ਚੱਕਰ ਆ ਰਹੇ ਆ।
ਕੀ ਮੰਗ ਕਰਦੇ ਹੋ ਪ੍ਰਧਾਨ ਜੀ?
ਹਾਂਜੀ?
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਇਨਸਾਫ ਚਾਹੀਦਾ, ਇਹਨਾਂ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਮੈਂ ਵਪਾਰ ਮੰਡਲ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਕਹਿੰਦਾ ਵੀ ਸਾਨੂੰ ਇਨਸਾਫ ਦਵਾਇਆ ਜਾਵੇ।
ਸਿੰਘ ਭਾਟੀਆ, ਪ੍ਰਧਾਨ ਕਰਿਆਨਾ ਯੂਨੀਅਨ ਜੀਰਾ। ਮੈਂ ਆਪਦੀ ਦੁਕਾਨ ਦੇ ਉੱਤੇ ਬੈਠਾ ਸੀਗਾ। ਸਵੇਰੇ ਇੱਕ ਬੰਦੇ ਦਾ ਮਾਮੂਲੀ ਜਿਹਾ ਝਗੜਾ ਹੋਇਆ ਵੀ ਉਹਦੇ ਪੌੜੀ ਤੋਂ, ਉਹ ਮੁੜ ਕੇ ਉਹ ਚਲਾ ਗਿਆ। ਮੁੜ ਕੇ 30 40 ਬੰਦੇ ਲਿਆ ਕੇ ਮੇਰੇ ਬੇਟੇ ਦੇ, ਮੇਰੇ ਭਤੀਜੇ ਦੇ ਤੇ ਮੇਰੇ ਗਲ ਪੈ ਗਏ। ਮੇਰੇ ਬੇਟੇ ਦੇ ਬਹੁਤ ਸੱਟ ਹੈ। ਵੇਦ ਪ੍ਰਕਾਸ਼ ਕੱਕੜ, ਪ੍ਰਧਾਨ ਵਪਾਰ ਮੰਡਲ, ਉਹ ਮੇਰੀ ਦੁਕਾਨ ਦੇ ਉੱਤੇ ਬੈਠਾ ਸੀ। ਉਹਦੇ ਸਿਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੱਟ ਹੈ, ਉਹਦੇ 12 ਟਾਂਕੇ ਲੱਗੇ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ। ਕੱਲ੍ਹ ਵਾਲੀ ਵਾਰਦਾਤ ਭੁੱਲੀ ਨਹੀਂ, ਕੱਲ੍ਹ ਜਿਹੜੀ ਗੋਲੀ ਚੱਲੀ ਜੀਰੇ, ਮੈਨੂੰ ਤਾਂ ਉਹੀ ਬੰਦੇ ਲੱਗਦੇ ਨੇ। ਉਹਨਾਂ ਦੇ ਕੋਲ ਹਥਿਆਰ ਵੀ ਸੀਗੇ, ਪਿਸਟਲ ਵੀ ਸੀਗਾ, ਦੋ ਪਿਸਟਲ ਸੀ ਇਹਨਾਂ ਕੋਲ। ਇਹਨਾਂ ਨੇ ਫਾਇਰ ਕਰਨ ਲੱਗੇ ਤੇ ਇਹਨਾਂ ਕੋਲ ਚੱਲਿਆ ਨਹੀਂਗਾ। ਬਾਕੀ ਕਿਰਪਾਨਾਂ ਇਹਨਾਂ ਕੋਲ ਬਹੁਤ ਸੀ, ਕਿਰਪਾਨਾਂ ਸਾਡੇ ਅਜੇ ਵੀ ਸਾਡੀ ਦੁਕਾਨ ਤੇ ਪਈਆਂ। ਭੰਨ ਤੋੜ ਬਹੁਤ ਕੀਤੀ ਆ। ਮੇਰੇ ਸੱਟ ਵੱਜੀ ਸਿਰ ਦੇ ਵਿੱਚ ਤੇ ਮੇਰੇ ਬੇਟੇ ਦੇ ਦੋਵਾਂ ਹੱਥਾਂ ਤੇ ਕਿਰਪਾਨਾਂ ਵੱਜੀਆਂ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਹਾਂ ਵੀ ਜੇ ਤਾਂ ਸਾਨੂੰ ਪੰਜਾਬ ਦੇ ਵਿੱਚ ਵਪਾਰ ਵਾਲੇ ਵਪਾਰੀਆਂ ਨੂੰ ਰਹਿਣ ਦੇਣਾ ਤੇ ਸਾਡਾ ਧਿਆਨ ਰੱਖਿਆ ਜਾਵੇ, ਨਹੀਂ ਤਾਂ ਸਾਰੇ ਵਪਾਰੀ ਪੰਜਾਬ ਛੱਡ ਕੇ ਚਲੇ ਜਾਣਗੇ।
ਨਵਾਂ ਵਾਕਿਆ ਨਹੀਂ, ਇਹ ਰੋਜ਼ ਦੀ ਗੱਲ ਆ। ਔਰ ਮੈਂ ਕਹਾਂਗਾ ਕਿ ਕੱਲ ਜਿਵੇਂ ਸ਼ਰੇਆਮ ਬਾਜ਼ਾਰ ਦੇ ਵਿੱਚ ਦੋ ਥਾਵਾਂ ਤੇ ਗੋਲੀ ਚੱਲੀ, ਇੱਕ ਸਮਾਧੀ ਰੋਡ ਤੇ ਤੇ ਇੱਕ ਖੰਡਾ ਜਵੈਲਰ ਦੇ। ਅੱਜ ਇਸੇ ਤਰ੍ਹਾਂ ਹੀ ਜਿਹੜੀ ਆ ਥਾਣੇ ਦੇ ਸਾਹਮਣੇ ਜਿਹੜੀ ਬਿਲਕੁਲ ਮਾਰਕੀਟ ਆ, ਉਸ ਮਾਰਕੀਟ ਦੇ ਵਿੱਚ ਜਿਹਦੇ ਸਾਹਮਣੇ ਪੁਲਿਸ ਸਟੇਸ਼ਨ ਹੋਵੇ, ਉਹਦੇ ਸਾਹਮਣੇ ਜੇ ਕਿਰਪਾਨਾਂ ਚੱਲਦੀਆਂ ਨੇ, ਜਿਵੇਂ ਇਹਨਾਂ ਨੇ ਦੱਸਿਆ ਕਿਰਪਾਨਾਂ ਚੱਲੀਆਂ, ਪਿਸਟਲ ਉਹਨਾਂ ਕੋਲ ਸੀ, ਜੇ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਥਾਣੇ ਦੇ ਸਾਹਮਣੇ ਹੁੰਦਾ ਹੈ, ਡੀਐਸਪੀ ਦਫ਼ਤਰ ਦੇ ਅੱਗੇ ਹੁੰਦਾ ਹੈ, ਤੇ ਮੈਂ ਕਹਿੰਦਾ ਕਿ ਸਭ ਤੋਂ ਵੱਡਾ ਸਰਕਾਰ ਦਾ ਫੇਲੀਅਰ ਆ, ਪੁਲਿਸ ਦਾ ਫੇਲੀਅਰ ਆ। ਔਰ ਸਾਡੇ ਪੰਜਾਬ ਦੇ ਡੀਜੀਪੀ ਜੇ ਇਹ ਗੱਲ ਕਰਦੇ ਨੇ ਕਿ ਥਾਣਿਆਂ ਤੇ ਤੇ ਚੌਂਕੀਆਂ ਤੇ ਬੰਬ ਸੁੱਟਣ ਵਾਲੇ ਉਹ ਸਾਡੀ ਹਿੱਕ 'ਚ ਵੱਜੂ। ਔਰ ਮੈਂ ਕਹਿੰਦਾ ਕਿ ਥਾਣੇ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਨੇ ਉਹ ਇੱਕ ਤਰ੍ਹਾਂ ਦੀ ਥਾਣੇ ਦੀ ਹਿੱਕ ਹੀ ਨੇ, ਔਰ ਜੇ ਉੱਥੇ ਹਮਲਾ ਹੋਇਆ ਤੇ ਇਸ ਕਰਕੇ ਇਹ ਹੈ ਕਿ ਉਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਵੇ ਔਰ ਜਿਹੜਾ ਕਿ ਸ਼ਹਿਰ ਨਿਵਾਸੀਆਂ ਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਸ਼ਹਿਰ ਨਿਵਾਸੀ ਜਿਹੜੇ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਨੇ। ਮੈਂ ਹੁਣੇ ਉਧਰ ਵੇਦ ਪ੍ਰਕਾਸ਼ ਜੀ ਦਾ ਮੈਂ ਪਤਾ ਲੈ ਕੇ ਆਇਆ ਔਰ ਉਹਨਾਂ ਨੇ ਇੱਕ ਉਹ ਤਾਂ ਇਹ ਪੰਚਾਇਤੀ ਤੌਰ ਤੇ ਇੱਕ ਰਾਜੀਨਾਮੇ ਲਈ ਇਹਨਾਂ ਦੇ ਕੋਲ ਪਹੁੰਚੇ ਸੀ ਔਰ ਰਾਜੀਨਾਮੇ ਜਿਹੜਾ ਬੰਦੇ ਰਾਜੀਨਾਮੇ ਲਈ ਆਉਂਦੇ ਨੇ, ਜੇ ਉਹਨਾਂ ਦੇ ਨਾਲ ਇੰਨੀ ਜ਼ਿਆਦਾ ਕੁੱਟਮਾਰ, ਉਹਨਾਂ ਦੇ ਸਿਰ 'ਚ ਕਿਰਪਾਨਾਂ, ਉਹਨਾਂ ਦੇ ਸਿਰ ਦੇ ਵਿੱਚ ਇੱਟਾਂ ਰੋੜੇ ਚਲਾਏ ਜਾਣਗੇ, ਤਾਂ ਮੈਂ ਕਹਿੰਦਾ ਕਿ ਇਦੂੰ ਮਾੜੇ ਹਾਲਾਤ ਨਹੀਂ ਹੋ ਸਕਦੇ। ਔਰ ਮੈਂ ਕੱਲ੍ਹ ਵੀ ਇਹ ਗੱਲ ਕਹਿ ਕੇ ਹਟਿਆ ਕਿ ਗੈਂਗਸਟਰਾਂ ਨੂੰ ਜਿਹੜੀ ਆ ਕਿ ਉਹ ਪੰਜਾਬ ਦੀ ਪੁਲਿਸ ਤੇ ਭਗਵੰਤ ਮਾਨ ਸਰਕਾਰ ਜਿਹੜੀ ਉਹ ਪਨਾਹ ਦੇ ਰਹੀ ਆ। ਇਸ ਕਰਕੇ ਸ਼ਹਿਰ ਨਿਵਾਸੀਆਂ ਨੂੰ ਜਿਹੜਾ ਉਹ ਆਪਦਾ ਬਚਾਅ ਆਪ ਕਰਨਾ ਪਊਗਾ। ਸਾਨੂੰ ਆਪਦੇ ਲਾਇਸੈਂਸ, ਆਪਦਾ ਅਸਲਾ ਜਿਹੜਾ ਆਪਦਾ ਰੱਖਣਾ ਪਊਗਾ, ਕਿਉਂਕਿ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਸੇਫ ਨਹੀਂਗਾ।